ਚੁੱਕੇ ਨੇ ਤੇ ਛੇ ਵਜੇ ਤੱਕ ਜਿਹੜੀ ਹੈ ਪੋਲ ਹੋਣੀ ਹੈ। ਜੇ ਆਪਾਂ ਪੰਜ ਵਜੇ ਦੀ ਗੱਲ ਕਰੀਏ, ਪੰਜ ਵਜੇ ਸੱਠ ਪਰਸੈਂਟ ਦੇ ਲਗਭਗ ਜਿਹੜੀ ਹੈ ਓਵਰਆਲ ਪੋਲ ਹੋ ਚੁੱਕੀ ਹੈ। ਲੋਕ ਆਪਣੇ ਵੋਟ ਦਾ ਇਸਤੇਮਾਲ ਕਰ ਚੁੱਕੇ ਨੇ। ਹੁਣ ਇੱਕ ਘੰਟੇ ਦੇ ਵਿੱਚ ਦੇਖਣਾ ਹੋਏਗਾ ਕਿ ਕਿੰਨੇ ਲੋਕ ਹੋਰ ਜਿਹੜੇ ਨੇ ਆਪਣੇ ਵੋਟ ਦਾ ਇਸਤੇਮਾਲ ਕਰਦੇ ਨੇ, ਆਖਿਰਕਾਰ ਜਿਹੜੀ ਇਹਦੀ ਉੱਥੋਂ ਦੀ ਪਰਸੈਂਟੇਜ ਹੈ ਉਹ ਕਿੰਨੀ ਵਧੀ ਹੈ। ਤਸਵੀਰਾਂ ਤੁਹਾਨੂੰ ਪਹਿਲੇ ਦਿਖਾਣੇ ਆ। ਇੱਥੋਂ ਦਾ ਅ, ਨਗਰ ਕੌਂਸਲ ਦੇ ਵਿੱਚ ਬਣਿਆ ਜਿਹੜਾ ਪੋਲਿੰਗ ਬੂਥ ਹੈ, ਅ, ਜਿਹੜਾ ਇੱਕ ਸੌ ਚਾਲੀ ਤੇ ਅ, ਇਕਤਾਲੀ। ਤੁਸੀਂ ਦੇਖੋਗੇ ਕਿ ਇਸ ਪੋਲਿੰਗ ਬੂਥ ਦੇ ਬਾਹਰ ਹਾਲਾਂਕਿ ਪ੍ਰਸ਼ਾਸਨ ਵੱਲੋਂ ਕਈ ਅਹਿਮ ਪਾਬੰਦੀਆਂ ਲਗਾਈਆਂ ਗਈਆਂ ਨੇ ਕਿ ਪੋਲਿੰਗ ਸਟੇਸ਼ਨ ਦੇ ਸੌ ਮੀਟਰ ਦੇ ਦਾਇਰੇ ਦੇ ਵਿੱਚ ਵਿੱਚ ਜਿਹੜਾ ਹੈ, ਉਹਦੇ ਆਲੇ ਦੁਆਲੇ ਪੰਜ ਤੋਂ ਜ਼ਿਆਦਾ ਲੋਕ ਇਕੱਠੇ ਨਹੀਂ ਹੋਣਗੇ, ਲੇਕਿਨ ਤੁਸੀਂ ਦੇਖੋਗੇ ਕਿ ਇਸ ਵੇਲੇ ਪੂਰੀ ਆਲੇ ਦੁਆਲੇ ਬਿਲਕੁਲ ਪੋਲਿੰਗ ਸੈਂਟਰ ਦੇ ਬਾਹਰ ਮੇਰੇ ਤੁਸੀਂ ਸੱਜੇ ਹੱਥ ਦੇਖੋਗੇ, ਅ, ਇੱਧਰ ਵੀ ਭੀੜ ਹੈ ਤੇ ਖੱਬੇ ਹੱਥ ਵੀ, ਹਾਲਾਂਕਿ ਪੁਲਿਸ ਮੁਲਾਜ਼ਮ ਵੀ ਨਾਲ ਖੜੇ ਨੇ, ਲੇਕਿਨ ਕਿਸੇ ਨੂੰ ਅ, ਰੋਕਿਆ ਨਹੀਂ ਜਾ ਰਿਹਾ। ਤੁਸੀਂ ਹੋਰ ਵੀ ਤਸਵੀਰਾਂ ਦਿਖਾਉਂਦੇ ਆ, ਪੋਲਿੰਗ ਸੈਂਟਰ ਦੇ ਅੰਦਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਪੰਜ ਵਜੇ ਦਾ ਸਮਾਂ ਹੋ ਚੁੱਕਾ ਹੈ ਤੇ ਸੱਠ ਪਰਸੈਂਟ ਦੇ ਲਗਭਗ ਜਿਹੜੀ ਹੈ ਤਰਨਤਾਰਨ ਵਿਧਾਨ ਸਭਾ ਦੀ ਜਿਹੜੀ ਹੈ ਚੋਣਾਂ ਹੋ ਚੁੱਕੀਆਂ ਨੇ। ਤੁਸੀਂ ਦੇਖੋਗੇ ਕਿ ਤਸਵੀਰਾਂ ਅੰਦਰ ਦੀਆਂ, ਜਿਸ ਤਰ੍ਹਾਂ ਤੁਸੀਂ ਦੇਖਿਆ ਬਾਹਰ ਕਰਾਊਡ ਜ਼ਿਆਦਾ ਸੀ, ਹਾਲਾਂਕਿ ਪੰਜ ਸੌ ਮੀਟਰ ਦੇ ਅੰਦਰ ਅੰਦਰ ਜਿਹੜਾ ਪੰਜ ਤੋਂ ਵੱਧ ਲੋਕ ਖੜੇ ਹੋਣ ਦੀ ਜਿਹੜੀ ਹੈ ਚੋਣ ਕਮਿਸ਼ਨ ਵੱਲੋਂ ਹਦਾਇਤ ਹੈ ਕਿ ਇਸ ਤੋਂ ਜ਼ਿਆਦਾ ਲੋਕ ਨਹੀਂ ਖੜੇ ਹੋ ਰਹੇ। ਜਿਸ ਤਰ੍ਹਾਂ ਤੁਸੀਂ ਭੀੜ ਬਾਹਰ ਦੇਖੀ ਸੀ, ਅੰਦਰ ਦਾ ਨਜ਼ਾਰਾ ਕੁਝ ਹੋਰ ਹੈ। ਅੰਦਰ ਬਿਲਕੁਲ ਪੋਲਿੰਗ ਜਿਹੜਾ ਸਟੇਸ਼ਨ ਹੈ ਉਹ ਖਾਲੀ ਨਜ਼ਰ ਆ ਰਿਹਾ, ਕਿਸੇ ਤਰ੍ਹਾਂ ਦਾ ਇੱਥੇ ਜ਼ਿਆਦਾ ਕਰਾਊਡ ਨਹੀਂ ਹੈ। ਹੌਲੀ ਹੌਲੀ ਲੋਕ ਜਿਹੜੇ ਨੇ, ਜਿਸ ਤਰ੍ਹਾਂ ਸਵੇਰੇ ਭੀੜ ਦੇਖਣ ਨੂੰ ਮਿਲਦੀ ਪਈ ਸੀ, ਲੇਕਿਨ ਇਸ ਵੇਲੇ ਪੋਲਿੰਗ ਖਾਲੀ ਹੋ ਰਹੇ ਨੇ। ਭਾਜੀ, ਵੋਟ ਕਰਕੇ ਆਏ ਜੇ, ਅਹ, ਕਿੰਨ- ਭੀੜ ਤੇ ਹੋਣੀ ਨਹੀਂ, ਕਿੰਨਾ ਕੁ ਸਮਾਂ ਲੱਗਾ ਤੁਹਾਨੂੰ?
ਨਹੀਂ ਨਹੀਂ, ਪੰਜ ਮਿੰਟ ਵੀ ਨਹੀਂ ਲੱਗੇ ਸਰ।
ਇੱਥੋਂ ਦੇ ਰਹਿ- ਵਸਨੀਕ ਹੋ?
ਹਾਂਜੀ ਹਾਂਜੀ।
ਤੇ ਲ- ਅਹ, ਮੁੱਦੇ ਕੀ ਲੱਗਦੇ ਨੇ ਤੁਹਾਨੂੰ?
ਜੀ ਸਰ, ਇਸ ਤਰ੍ਹਾਂ ਹੀ ਹੋਣਾ ਜਦੋਂ ਰਸ਼ ਹੀ ਨਹੀਂ ਹੈਗਾ, ਕੀ ਕਹਿ ਸਕਦੇ।
ਹਾਂ, ਖਾਲੀ ਹੈ।
ਹਾਂਜੀ ਹਾਂਜੀ।
ਅਹ, ਕੀ ਕਹਿਣਾ ਚਾਹੋਗੇ ਭੈਣ ਜੀ?
ਦੇਖੋ ਜੀ।
ਖਾਲੀ?
ਹਾਂਜੀ।
ਬਿਲਕੁਲ, ਤੁਸੀਂ ਤਸਵੀਰਾਂ ਦੇਖੋ, ਇਸ ਵੇਲੇ ਜਿਹੜਾ ਪੋਲਿੰਗ ਸਟੇਸ਼ਨ ਖਾਲੀ ਹੋ ਚੁੱਕੇ ਨੇ। ਅ, ਲੋਕੀ ਹੌਲੀ ਹੌਲੀ ਲੋਕਾਂ ਦਾ ਰੁਝਾਨ ਕਰਦਾ ਜਾ ਰਿਹਾ। ਹਾਲਾਂਕਿ ਪੰਜ ਵਜੇ ਤੱਕ ਜਿਹੜੀ ਹੈ ਸੱਠ ਪਰਸੈਂਟ ਦੇ ਕੋਲ ਕੋਲ ਜਿਹੜੀ ਹੈ ਪੋਲ ਅ, ਹੁੰਦੀ ਜਿਹੜੀ ਹੈ ਇੱਥੇ ਦਿਖਾਈ ਅ, ਦਿੱਤੀ ਸੀ। ਤੁਸੀਂ ਦੇਖੋਗੇ ਕਿ ਅ, ਦੋ ਇੱਥੇ ਪੋਲਿੰਗ ਸਟੇਸ਼ਨ ਨੇ, ਇੱਕ ਇੱਕ ਸੌ ਚਾਲੀ ਨੰਬਰ ਤੇ ਇੱਕ ਇੱਕ ਸੌ ਇਕਤਾਲੀ। ਤੁਹਾਨੂੰ ਦੋਵੇਂ ਪੋਲਿੰਗ ਸਟੇਸ਼ਨ ਦੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਪਹਿਲੇ ਲੈ ਕੇ ਚੱਲਦੇ ਹਾਂ ਤੁਹਾਨੂੰ ਇੱਕ ਸੌ ਉਨਤਾਲੀ ਨੰਬਰ 'ਚ। ਇੱਕ ਸੌ ਉਨਤਾਲੀ ਤੇ ਚਾਲੀ ਹੈ, ਦੋ ਇੱਥੇ ਪੋਲਿੰਗ ਜਿਹੜੇ ਨੇ ਬੂਥ ਬਣੇ ਨੇ। ਤੁਸੀਂ ਦੇਖੋਗੇ ਕਿ ਇਸ ਵੇਲੇ ਇੱਕ ਸੌ ਉਨਤਾਲੀ ਵੀ ਲਗਭਗ ਖਾਲੀ ਹੈ। ਅ, ਸਵੇਰ ਤੱਕ ਜਿਹੜੀਆਂ ਲਾਈਨਾਂ ਨਜ਼ਰ ਆਉਂਦੀਆਂ ਸੀ ਪੋਲਿੰਗ ਬੂਥਾਂ ਦੇ ਬਾਹਰ, ਉਹ ਘਟਦੇ ਘਟਦੇ ਖਤਮ ਹੁੰਦੀਆਂ ਜਾ ਰਹੀਆਂ ਨੇ। ਅ, ਜਿਹੜੀਆਂ ਹੌਲੀ ਹੌਲੀ ਆ ਪੂਰਾ ਜਿਹੜਾ ਪੋਲਿੰਗ ਬੂਥ ਹੈ ਖਾਲੀ ਹੁੰਦਾ ਦਿਖਾਈ ਦੇ ਰਿਹਾ। ਹਾਲਾਂਕਿ ਅ, ਸੱਠ ਪਰਸੈਂਟ ਪੋਲਿੰਗ ਜਿਹੜੀ ਹੈ ਪੰਜ ਵਜੇ ਤੱਕ ਜਿਹੜੀ ਹੈ ਅ, ਹੋ ਚੁੱਕੀ ਹੈ ਤੇ ਇੱਕ ਘੰਟੇ ਦਾ ਸਮਾਂ ਬ- ਅ, ਬਚਿਆ ਹੋਇਆ ਹੈ। ਜਿਹੜੇ ਜ਼ਿਲ੍ਹਾ ਚੋਣ ਅਧਿਕਾਰੀ ਸੀ ਜਾਂ ਜਿਹੜੇ ਇਲੈਕਸ਼ਨ ਕਮਿਸ਼ਨ ਹੈ, ਉਹਨਾਂ ਦੇ ਮੁਤਾਬਿਕ ਉਹਨਾਂ ਨਾਲ ਗੱਲ ਹੋਈ ਸੀ, ਉਹਨਾਂ ਦਾ ਕਹਿਣਾ ਕਿ ਛੇ ਵਜੇ ਤੱਕ ਜਿਹੜਾ ਪੋਲਿੰਗ ਸੈਂਟਰ ਦੇ ਅੰਦਰ ਜਿਹੜਾ ਵਿਅਕਤੀ ਆ ਗਿਆ ਉਹ ਆਪਣੇ ਵੋਟ ਪਾਉਣ ਦਾ ਹੱਕਦਾਰ ਹੋਏਗਾ, ਲੇਕਿਨ ਅ, ਇਹਦੇ ਵਾਸਤੇ ਕੰਡੀਸ਼ਨ ਹੈ ਕਿ ਉਹ ਛੇ ਵਜੇ ਤੱਕ ਪੋਲਿੰਗ ਸਟੇਸ਼ਨ ਦੇ ਜਾਂ ਪੋਲਿੰਗ ਬੂਥ ਦੇ ਅੰਦਰ ਹੋਣਾ ਚਾਹੀਦਾ ਹੈ। ਤੁਸੀਂ ਦੇਖੋਗੇ ਕਿ ਪੋਲਿੰਗ ਬੂਥ ਦੇ ਅੰਦਰ ਜਿਹੜੇ ਨੇ ਹਰ ਇੱਕ ਸਿਆਸੀ ਪਾਰਟੀਆਂ ਦੇ ਪੋਲਿੰਗ ਏਜੰਟ ਬੈਠੇ ਨੇ, ਪ੍ਰੈਜ਼ਾਈਡਿੰਗ ਅਫਸਰ ਨੇ ਨਾਲ, ਤੇ ਆਪਣੇ ਵੋਟ ਦਾ ਜਿਹੜਾ ਇਸਤੇਮਾਲ ਕੋਈ ਵੀ ਜਿਹੜਾ ਕਰ ਸਕਦਾ ਹੈ। ਹਾਲਾਂਕਿ ਜਿਹੜੇ ਪੋਲਿੰਗ ਸਟੇਸ਼ਨਸ ਨੇ, ਉਹਨਾਂ ਦੇ ਸੌ ਮੀਟਰ ਤੋਂ ਅੱਗੇ ਪੋਲਿੰਗ ਜਿਹੜੇ ਨੇ ਬੂਥ ਹਰ ਇੱਕ ਸਿਆਸੀ ਪਾਰਟੀ ਵੱਲੋਂ ਲਗਾਏ ਗਏ ਨੇ। ਤੁਹਾਨੂੰ ਪਹਿਲੇ ਵੀ ਤਸਵੀਰਾਂ ਦਿਖਾਈਆਂ ਸੀ, ਕਈ ਪੋਲਿੰਗ ਬੂਥਾਂ ਦੇ ਉੱਪਰ ਕਾਫੀ ਭੀੜ ਨਜ਼ਰ ਆ ਰਹੀ ਸੀ, ਲੇਕਿਨ ਕਈ ਪੋਲਿੰਗ ਬੂਥ ਜਿਹੜੇ ਨੇ ਬਿਲਕੁਲ ਵਿਹਲੇ ਦਿਖਾਈ ਦੇ ਰਹੇ ਸੀ, ਜਿੱਥੇ ਕੋਈ ਵੀ ਜਿਹੜੀ ਭੀੜ ਨਜ਼ਰ ਨਹੀਂ ਆ ਰਹੀ ਸੀ। ਲੇਕਿਨ ਫਿਲਹਾਲ ਤੁਸੀਂ ਦੇਖੋਗੇ ਕਿ ਇਸ ਵੇਲੇ ਇੱਕ ਲੱਖ, ਜੇ ਗੱਲ ਕਰੀਏ ਇਸ ਵਿਧਾਨ ਸਭਾ ਹਲਕੇ ਦੀ, ਇੱਕ ਲੱਖ ਬਾਨਵੇਂ ਹਜ਼ਾਰ ਅੱਠ ਸੌ ਅਠੱਤੀ ਜਿਹੜੇ ਨੇ ਇੱਥੇ ਵੋਟਰ ਨੇ, ਲੇਕਿਨ ਹਜੇ ਤੱਕ ਜੇ ਸੱਠ ਪਰਸੈਂਟ ਵੋਟਿੰਗ ਹੋਈ ਹੈ ਤੇ ਉਮੀਦ ਕੀਤੀ ਜਾ ਰਹੀ ਹੈ ਕਿ ਸੱਤ ਵਜੇ ਤੱਕ, ਯਾਨੀ ਕਿ ਛੇ ਵਜੇ ਤੱਕ ਜਦੋਂ ਪੋਲ ਖਤਮ ਹੁੰਦੀ ਹੈ, ਲਗਭਗ ਜਿਹੜੀ ਹੈ ਸੱਤਰ ਫੀਸਦੀ ਤੱਕ ਜਿਹੜੀ ਹੈ ਪੋਲ ਹੋ ਸਕਦੀ ਹੈ ਜਾਂ ਸੱਤਰ ਫੀਸਦੀ ਤੋਂ ਵੱਧ ਹੋ ਸਕਦੀ ਹੈ। ਤੁਸੀਂ ਦੇਖੋਗੇ ਕਿ ਇਸ ਵੇਲੇ ਇਸ ਹਲਕੇ ਵਿਧਾਨ ਸਭਾ ਹਲਕੇ ਦੇ ਪੋਲਿੰਗ ਬੂਥ ਹੈ, ਜਿੱਥੇ ਹੌਲੀ ਹੌਲੀ ਜਿਹੜੀ ਭੀੜ ਜਿਹੜੀ ਹੈ ਉਹ ਘਟਦੀ ਦਿਖਾਈ ਦੇ ਰਹੀ ਹੈ, ਲੋਕਾਂ ਦਾ ਰੁਝਾਨ ਘਟਦਾ ਦਿਖਾਈ ਦੇ ਰਿਹਾ। ਲੇਕਿਨ ਸਵੇਰੇ ਦਾ ਨਜ਼ਾਰਾ ਅਲੱਗ ਸੀ, ਲੋਕ ਲਾਈਨਾਂ 'ਚ ਲੱਗੇ ਸੀ, ਲੋਕਾਂ 'ਚ ਕਾਫੀ ਉਤਸ਼ਾਹ ਸੀ। ਹਾਲਾਂਕਿ ਹਜੇ ਵੀ ਹੌਲੀ ਹੌਲੀ ਲੋਕ ਆ ਰਹੇ ਨੇ, ਇੱਕ ਦੋ ਲੋਕ ਆ ਰਹੇ ਨੇ ਜਿਹੜੇ ਆਪਣੇ ਵੋਟ ਨਾਲ ਨਾਲ ਕਰਦੇ ਜਾ ਰਹੇ ਨੇ। ਹੁਣ ਤੁਸੀਂ ਦੇਖੋਗੇ ਕਿ ਇਹ ਸਪੈਸ਼ਲੀ ਇੱਕ ਯੂਥ, ਜਿਸ ਤਰ੍ਹਾਂ ਇੱਕ ਪਿੰਕ ਪੋਲਿੰਗ ਬੂਥ ਬਣਾਇਆ ਗਿਆ ਸੀ, ਉਸੇ ਤਰ੍ਹਾਂ ਇੱਕ ਯੂਥ ਵਾਸਤੇ ਇਹ ਯੂਥ ਪੋਲਿੰਗ ਬੂਥ ਬਣਾਇਆ ਗਿਆ ਸੀ, ਜਿਹੜਾ ਪੂਰਾ ਪੰਡਾਲ ਤੁਸੀਂ ਦੇਖਿਆ ਸਜਿਆ ਹੋਇਆ। ਇਸ ਤੋਂ ਇਲਾਵਾ ਪੀ ਡਬਲਿਊ ਡੀ ਬੂਥ ਸੀ ਤੇ ਜਿਹੜੇ ਜਿੰਨੇ ਵੀ ਪੋਲਿੰਗ ਸਟੇਸ਼ਨ ਨੇ, ਪੋਲਿੰਗ ਬੂਥ ਨੇ, ਉੱਥੇ ਇਲੈਕਸ਼ਨ ਕਮਿਸ਼ਨ ਵੱਲੋਂ ਅਲੱਗ-ਅਲੱਗ ਸੁਵਿਧਾਵਾਂ ਸੀ। ਖਾਸ ਕਰਕੇ ਜਿਹੜੇ ਦਿਵਿਆਂਗ ਨੇ ਉਹਨਾਂ ਵਾਸਤੇ ਵੀਲ ਚੇਅਰ ਦਾ ਪ੍ਰਬੰਧ ਸੀ। ਲੇਕਿਨ ਕੁਝ ਚੀਜ਼ਾਂ ਜਿਹੜੀਆਂ ਅਲੱਗ ਜਿਹੜੀਆਂ ਹੌਲੀ ਹੌਲੀ ਸ਼ਾਮ ਹੁੰਦੇ ਹੁੰਦੇ ਜਿਹੜੇ ਚੋਣ ਕਮਿਸ਼ਨ ਦੀਆਂ ਜਿਹੜੀ ਹਦਾਇਤਾਂ ਸੀ, ਉਹ ਕਿਤੇ ਕਿਤੇ ਅਲੱਗ ਦਿਖਾਈ ਦੇ ਰਹੀਆਂ, ਜਿਸ ਤਰ੍ਹਾਂ ਪੋਲਿੰਗ ਸਟੇਸ਼ਨ ਦੇ ਬਾਹਰ ਕਰਾਊਡ ਨਹੀਂ ਹੋਣਾ ਚਾਹੀਦਾ, ਉਹ ਕਰਾਊਡ ਦਿਖਣਾ ਸ਼ੁਰੂ ਹੋ ਗਿਆ। ਲੇਕਿਨ ਦੂਸਰੇ ਪਾਸੇ ਉਲਟ ਹੋ ਰਿਹਾ ਕਿ ਪੋਲਿੰਗ ਸਟੇਸ਼ਨ ਦੇ ਅੰਦਰ ਕਰਾਊਡ ਨਹੀਂ ਹੈਗਾ। ਹੁਣ ਦੇਖਣਾ ਹੋਏਗਾ ਕਿ ਛੇ ਵਜੇ ਤੱਕ ਕਿੰਨੀ ਪਰਸੈਂਟੇਜ ਨਿਕਲ ਕੇ ਆਉਂਦੀ ਹੈ ਤੇ ਚੌਦਾਂ ਤਰੀਕ ਨੂੰ ਜਿਹੜੇ ਨਤੀਜੇ ਆਉਂਦੇ ਨੇ, ਕਿਹੜੇ ਲੋਕ ਨੇ, ਜਿਹੜੇ ਇੱਥੋਂ ਦੇ ਲੋਕ ਨੇ, ਉਹਨਾਂ ਨੇ ਕਿਹੜਾ ਆਪਣਾ ਉਮੀਦਵਾਰ ਚੁਣਿਆ ਹੈ, ਚੌਦਾਂ ਤਰੀਕ ਨੂੰ ਪਤਾ ਲੱਗੇਗਾ। ਤਰਨਤਾਰਨ ਤੋਂ ਮਨੀਸ਼ ਸ਼ਰਮਾ, Punjab Tak.
ਜਿਮਨੀ ਚੋਣਾਂ ਦੀ ਸ਼ੁਰੂਆਤ ਸਵੇਰੇ ਸੱਤ ਜਿਮਨੀ ਚੋਣਾਂ ਦੀ ਸ਼ੁਰੂਆਤ ਸਵੇਰੇ ਸੱਤ ਵਜੇ ਹੋਈ ਸੀ।
ਵਜੇ ਹੋਈ ਸੀ। Tarn Taran ਦੇ।
Tarn Taran ਦੇ ਦੋ ਸੌ ਬਾਈ ਪੋਲਿੰਗ ਬੂਥਾਂ ਤੇ ਲੋਕ ਆਪਣੇ ਵੋਟ ਦਾ ਇਸਤੇਮਾਲ ਕਰਦੇ ਦਿਖਾਈ ਦੇ ਰਹੇ ਸੀ। ਹੁਣ ਲਗਭਗ ਇੱਕ ਘੰਟੇ ਦਾ ਸਮਾਂ ਬਚਿਆ, ਲਗਭਗ ਪੰਜ ਵੱਜ ਚੁੱਕੇ ਨੇ ਤੇ ਛੇ ਵਜੇ ਤੱਕ ਜਿਹੜੀ ਹੈ ਪੋਲ ਹੋਣੀ ਹੈ। ਜੇ ਆਪਾਂ ਪੰਜ ਵਜੇ ਦੀ ਗੱਲ ਕਰੀਏ, ਪੰਜ ਵਜੇ ਸੱਠ ਪਰਸੈਂਟ ਦੇ ਲਗਭਗ ਜਿਹੜੀ ਹੈ ਓਵਰਆਲ ਪੋਲ ਹੋ ਚੁੱਕੀ ਹੈ। ਲੋਕ ਆਪਣੇ ਵੋਟ ਦਾ ਇਸਤੇਮਾਲ ਕਰ ਚੁੱਕੇ ਨੇ। ਹੁਣ ਇੱਕ ਘੰਟੇ ਦੇ ਵਿੱਚ ਦੇਖਣਾ ਹੋਏਗਾ ਕਿ ਕਿੰਨੇ ਲੋਕ ਹੋਰ ਜਿਹੜੇ ਨੇ ਆਪਣੇ ਵੋਟ ਦਾ ਇਸਤੇਮਾਲ ਕਰਦੇ ਨੇ, ਆਖਿਰਕਾਰ ਜਿਹੜੀ ਇਹਦੀ ਉੱਥੋਂ ਦੀ ਪਰਸੈਂਟੇਜ ਹੈ ਉਹ ਕਿੰਨੀ ਵਧੀ ਹੈ। ਤਸਵੀਰਾਂ ਤੁਹਾਨੂੰ ਪਹਿਲੇ ਦਿਖਾਣੇ ਆ। ਇੱਥੋਂ ਦਾ ਨਗਰ ਕੌਂਸਲ ਦੇ ਵਿੱਚ ਬਣਿਆ ਜਿਹੜਾ ਪੋਲਿੰਗ ਬੂਥ ਹੈ, ਜਿਹੜਾ ਇੱਕ ਸੌ ਚਾਲੀ ਤੇ ਇਕਤਾਲੀ। ਤੁਸੀਂ ਦੇਖੋਗੇ ਕਿ ਇਸ ਪੋਲਿੰਗ ਬੂਥ ਦੇ ਬਾਹਰ ਹਾਲਾਂਕਿ ਪ੍ਰਸ਼ਾਸਨ ਵੱਲੋਂ ਕਈ ਅਹਿਮ ਪਾਬੰਦੀਆਂ ਲਗਾਈਆਂ ਗਈਆਂ ਨੇ ਕਿ ਪੋਲਿੰਗ ਸਟੇਸ਼ਨ ਦੇ ਸੌ ਮੀਟਰ ਦੇ ਦਾਇਰੇ ਦੇ ਵਿੱਚ ਵਿੱਚ ਜਿਹੜਾ ਉਹਦੇ ਆਲੇ ਦੁਆਲੇ ਪੰਜ ਤੋਂ ਜ਼ਿਆਦਾ ਲੋਕ ਇਕੱਠੇ ਨਹੀਂ ਹੋਣਗੇ, ਲੇਕਿਨ ਤੁਸੀਂ ਦੇਖੋਗੇ ਕਿ ਇਸ ਵੇਲੇ ਪੂਰੀ ਆਲੇ ਦੁਆਲੇ ਬਿਲਕੁਲ ਪੋਲਿੰਗ ਸੈਂਟਰ ਦੇ ਬਾਹਰ ਮੇਰੇ ਤੁਸੀਂ ਸੱਜੇ ਹੱਥ ਦੇਖੋਗੇ ਇੱਧਰ ਵੀ ਭੀੜ ਹੈ ਤੇ ਖੱਬੇ ਹੱਥ ਵੀ, ਹਾਲਾਂਕਿ ਪੁਲਿਸ ਮੁਲਾਜ਼ਮ ਵੀ ਨਾਲ ਖੜੇ ਨੇ, ਲੇਕਿਨ ਕਿਸੇ ਨੂੰ ਰੋਕਿਆ ਨਹੀਂ ਜਾ ਰਿਹਾ। ਤੁਸੀਂ ਹੋਰ ਵੀ ਤਸਵੀਰਾਂ ਦਿਖਾਉਂਦੇ ਆ, ਪੋਲਿੰਗ ਸੈਂਟਰ ਦੇ ਅੰਦਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਪੰਜ ਵਜੇ ਦਾ ਸਮਾਂ ਹੋ ਚੁੱਕਾ ਹੈ ਤੇ ਸੱਠ ਪਰਸੈਂਟ ਦੇ ਲਗਭਗ ਜਿਹੜੀ ਹੈ Tarn Taran ਵਿਧਾਨ ਸਭਾ ਦੀ ਜਿਹੜੀ ਹੈ ਚੋਣਾਂ ਹੋ ਚੁੱਕੀਆਂ ਨੇ। ਤੁਸੀਂ ਦੇਖੋਗੇ ਕਿ ਤਸਵੀਰਾਂ ਅੰਦਰ ਦੀਆਂ, ਜਿਸ ਤਰ੍ਹਾਂ ਤੁਸੀਂ ਦੇਖਿਆ ਬਾਹਰ ਕਰਾਊਡ ਜ਼ਿਆਦਾ ਸੀ, ਹਾਲਾਂਕਿ ਪੰਜ ਸੌ ਮੀਟਰ ਦੇ ਅੰਦਰ ਅੰਦਰ ਜਿਹੜਾ ਪੰਜ ਤੋਂ ਵੱਧ ਲੋਕ ਖੜੇ ਹੋਣ ਦੀ ਜਿਹੜੀ ਹੈ ਚੋਣ ਕਮਿਸ਼ਨ ਵੱਲੋਂ ਹਦਾਇਤ ਹੈ ਕਿ ਇਸ ਤੋਂ ਜ਼ਿਆਦਾ ਲੋਕ ਨਹੀਂ ਖੜੇ ਹੋ ਰਹੇ। ਜਿਸ ਤਰ੍ਹਾਂ ਤੁਸੀਂ ਭੀੜ ਬਾਹਰ ਦੇਖੀ ਸੀ, ਅੰਦਰ ਦਾ ਨਜ਼ਾਰਾ ਕੁਝ ਹੋਰ ਹੈ। ਅੰਦਰ ਬਿਲਕੁਲ ਪੋਲਿੰਗ ਜਿਹੜਾ ਸਟੇਸ਼ਨ ਹੈ ਉਹ ਖਾਲੀ ਨਜ਼ਰ ਆ ਰਿਹਾ, ਕਿਸੇ ਤਰ੍ਹਾਂ ਦਾ ਇੱਥੇ ਜ਼ਿਆਦਾ ਕਰਾਊਡ ਨਹੀਂ ਹੈ। ਹੌਲੀ ਹੌਲੀ ਲੋਕ ਜਿਹੜੇ ਨੇ, ਜਿਸ ਤਰ੍ਹਾਂ ਸਵੇਰੇ ਭੀੜ ਦੇਖਣ ਨੂੰ ਮਿਲਦੀ ਪਈ ਸੀ, ਲੇਕਿਨ ਇਸ ਵੇਲੇ ਪੋਲਿੰਗ ਖਾਲੀ ਹੋ ਰਹੇ ਨੇ। ਭਾਜੀ, ਵੋਟ ਕਰਕੇ ਆਏ ਜੇ, ਭੀੜ ਤੇ ਹੋਣੀ ਨਹੀਂ, ਕਿੰਨਾ ਕੁ ਸਮਾਂ ਲੱਗਾ ਤੁਹਾਨੂੰ?
ਨਹੀਂ ਨਹੀਂ, ਪੰਜ ਮਿੰਟ ਵੀ ਨਹੀਂ ਲੱਗੇ ਸਰ।
ਇੱਥੋਂ ਦੇ ਵਸਨੀਕ ਹੋ ਤੇ ਮੁੱਦੇ ਕੀ ਲੱਗਦੇ ਨੇ ਤੁਹਾਨੂੰ?
ਹਾਂਜੀ ਹਾਂਜੀ। ਜੀ ਸਰ, ਇਸ ਤਰ੍ਹਾਂ ਹੀ ਹੋਣਾ ਜਦੋਂ ਰਸ਼ ਹੀ ਨਹੀਂ ਹੈਗਾ, ਕੀ ਕਹਿ ਸਕਦੇ।
ਹਾਂ, ਖਾਲੀ ਹੈ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ ਭੈਣ ਜੀ?
ਦੇਖੋ ਜੀ।
ਖਾਲੀ?
ਹਾਂਜੀ।
ਬਿਲਕੁਲ, ਤੁਸੀਂ ਤਸਵੀਰਾਂ ਦੇਖੋ, ਇਸ ਵੇਲੇ ਜਿਹੜਾ ਪੋਲਿੰਗ ਸਟੇਸ਼ਨ ਖਾਲੀ ਹੋ ਚੁੱਕੇ ਨੇ। ਲੋਕੀ ਹੌਲੀ ਹੌਲੀ ਲੋਕਾਂ ਦਾ ਰੁਝਾਨ ਕਰਦਾ ਜਾ ਰਿਹਾ। ਹਾਲਾਂਕਿ ਪੰਜ ਵਜੇ ਤੱਕ ਜਿਹੜੀ ਹੈ ਸੱਠ ਪਰਸੈਂਟ ਦੇ ਕੋਲ ਕੋਲ ਜਿਹੜੀ ਹੈ ਪੋਲ ਹੁੰਦੀ ਜਿਹੜੀ ਹੈ ਇੱਥੇ ਦਿਖਾਈ ਦਿੱਤੀ ਸੀ। ਤੁਸੀਂ ਦੇਖੋਗੇ ਕਿ ਦੋ ਇੱਥੇ ਪੋਲਿੰਗ ਸਟੇਸ਼ਨ ਨੇ, ਇੱਕ ਇੱਕ ਸੌ ਚਾਲੀ ਨੰਬਰ ਤੇ ਇੱਕ ਇੱਕ ਸੌ ਇਕਤਾਲੀ। ਤੁਹਾਨੂੰ ਦੋਵੇਂ ਪੋਲਿੰਗ ਸਟੇਸ਼ਨ ਦੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਪਹਿਲੇ ਲੈ ਕੇ ਚੱਲਦੇ ਹਾਂ ਤੁਹਾਨੂੰ ਇੱਕ ਸੌ ਉਨਤਾਲੀ ਨੰਬਰ 'ਚ। ਇੱਕ ਸੌ ਉਨਤਾਲੀ ਤੇ ਚਾਲੀ ਹੈ, ਦੋ ਇੱਥੇ ਪੋਲਿੰਗ ਜਿਹੜੇ ਨੇ ਬੂਥ ਬਣੇ ਨੇ। ਤੁਸੀਂ ਦੇਖੋਗੇ ਕਿ ਇਸ ਵੇਲੇ ਇੱਕ ਸੌ ਉਨਤਾਲੀ ਵੀ ਲਗਭਗ ਖਾਲੀ ਹੈ।
ਸਵੇਰ ਤੱਕ ਜਿਹੜੀਆਂ ਲਾਈਨਾਂ ਨਜ਼ਰ ਆਉਂਦੀਆਂ ਸੀ ਪੋਲਿੰਗ ਬੂਥਾਂ ਦੇ ਬਾਹਰ, ਉਹ ਘਟਦੇ ਘਟਦੇ ਖਤਮ ਹੁੰਦੀਆਂ ਜਾ ਰਹੀਆਂ ਨੇ। ਜਿਹੜੀਆਂ ਹੌਲੀ ਹੌਲੀ ਆ ਪੂਰਾ ਜਿਹੜਾ ਪੋਲਿੰਗ ਬੂਥ ਹੈ ਖਾਲੀ ਹੁੰਦਾ ਦਿਖਾਈ ਦੇ ਰਿਹਾ। ਹਾਲਾਂਕਿ ਸੱਠ ਪਰਸੈਂਟ ਪੋਲਿੰਗ ਜਿਹੜੀ ਹੈ ਪੰਜ ਵਜੇ ਤੱਕ ਜਿਹੜੀ ਹੈ ਹੋ ਚੁੱਕੀ ਹੈ ਤੇ ਇੱਕ ਘੰਟੇ ਦਾ ਸਮਾਂ ਬਚਿਆ ਹੋਇਆ ਹੈ। ਜਿਹੜੇ ਜ਼ਿਲ੍ਹਾ ਚੋਣ ਅਧਿਕਾਰੀ ਸੀ ਜਾਂ ਜਿਹੜੇ ਇਲੈਕਸ਼ਨ ਕਮਿਸ਼ਨ ਆ, ਉਹਨਾਂ ਦੇ ਮੁਤਾਬਿਕ ਉਹਨਾਂ ਨਾਲ ਗੱਲ ਹੋਈ ਸੀ, ਉਹਨਾਂ ਦਾ ਕਹਿਣਾ ਕਿ ਛੇ ਵਜੇ ਤੱਕ ਜਿਹੜਾ ਪੋਲਿੰਗ ਸੈਂਟਰ ਦੇ ਅੰਦਰ ਜਿਹੜਾ ਵਿਅਕਤੀ ਆ ਗਿਆ, ਉਹ ਆਪਣੇ ਵੋਟ ਪਾਉਣ ਦਾ ਹੱਕਦਾਰ ਹੋਏਗਾ। ਲੇਕਿਨ ਇਹਦੇ ਵਾਸਤੇ ਕੰਡੀਸ਼ਨ ਹੈ ਕਿ ਉਹ ਛੇ ਵਜੇ ਤੱਕ ਪੋਲਿੰਗ ਸਟੇਸ਼ਨ ਦੇ ਜਾਂ ਪੋਲਿੰਗ ਬੂਥ ਦੇ ਅੰਦਰ ਹੋਣਾ ਚਾਹੀਦਾ ਹੈ। ਤੁਸੀਂ ਦੇਖੋਗੇ ਕਿ ਪੋਲਿੰਗ ਬੂਥ ਦੇ ਅੰਦਰ ਜਿਹੜੇ ਨੇ ਹਰ ਇੱਕ ਸਿਆਸੀ ਪਾਰਟੀਆਂ ਦੇ ਪੋਲਿੰਗ ਏਜੰਟ ਬੈਠੇ ਨੇ, ਪ੍ਰੈਜ਼ਾਈਡਿੰਗ ਅਫਸਰ ਨੇ ਨਾਲ, ਤੇ ਆਪਣੇ ਵੋਟ ਦਾ ਜਿਹੜਾ ਇਸਤੇਮਾਲ ਕੋਈ ਵੀ ਜਿਹੜਾ ਕਰ ਸਕਦਾ ਹੈ। ਹਾਲਾਂਕਿ ਜਿਹੜੇ ਪੋਲਿੰਗ ਸਟੇਸ਼ਨਸ ਨੇ, ਉਹਨਾਂ ਦੇ ਸੌ ਮੀਟਰ ਤੋਂ ਅੱਗੇ ਪੋਲਿੰਗ ਜਿਹੜੇ ਨੇ ਬੂਥ ਹਰ ਇੱਕ ਸਿਆਸੀ ਪਾਰਟੀ ਵੱਲੋਂ ਲਗਾਏ ਗਏ ਨੇ। ਤੁਹਾਨੂੰ ਪਹਿਲੇ ਵੀ ਤਸਵੀਰਾਂ ਦਿਖਾਈਆਂ ਸੀ, ਕਈ ਪੋਲਿੰਗ ਬੂਥਾਂ ਦੇ ਉੱਪਰ ਕਾਫੀ ਭੀੜ ਨਜ਼ਰ ਆ ਰਹੀ ਸੀ, ਲੇਕਿਨ ਕਈ ਪੋਲਿੰਗ ਬੂਥ ਜਿਹੜੇ ਨੇ ਬਿਲਕੁਲ ਵਿਹਲੇ ਦਿਖਾਈ ਦੇ ਰਹੇ ਸੀ, ਜਿੱਥੇ ਕੋਈ ਵੀ ਜਿਹੜੀ ਭੀੜ ਨਜ਼ਰ ਨਹੀਂ ਆ ਰਹੀ ਸੀ। ਲੇਕਿਨ ਫਿਲਹਾਲ ਤੁਸੀਂ ਦੇਖੋਗੇ ਕਿ ਇਸ ਵੇਲੇ ਇੱਕ ਲੱਖ, ਜੇ ਗੱਲ ਕਰੀਏ ਇਸ ਵਿਧਾਨ ਸਭਾ ਹਲਕੇ ਦੀ, ਇੱਕ ਲੱਖ ਬਾਨਵੇਂ ਹਜ਼ਾਰ ਅੱਠ ਸੌ ਅਠੱਤੀ ਜਿਹੜੇ ਨੇ ਇੱਥੇ ਵੋਟਰ ਨੇ। ਲੇਕਿਨ ਹਜੇ ਤੱਕ ਜੇ ਸੱਠ ਪਰਸੈਂਟ ਵੋਟਿੰਗ ਹੋਈ ਹੈ ਤੇ ਉਮੀਦ ਕੀਤੀ ਜਾ ਰਹੀ ਹੈ ਕਿ ਸੱਤ ਵਜੇ ਤੱਕ, ਯਾਨੀ ਕਿ ਛੇ ਵਜੇ ਤੱਕ ਜਦੋਂ ਪੋਲ ਖਤਮ ਹੁੰਦੀ ਹੈ, ਲਗਭਗ ਜਿਹੜੀ ਹੈ ਸੱਤਰ ਫੀਸਦੀ ਤੱਕ ਜਿਹੜੀ ਹੈ ਪੋਲ ਹੋ ਸਕਦੀ ਹੈ ਜਾਂ ਸੱਤਰ ਫੀਸਦੀ ਤੋਂ ਵੱਧ ਹੋ ਸਕਦੀ ਹੈ। ਤੁਸੀਂ ਦੇਖੋਗੇ ਕਿ ਇਸ ਵੇਲੇ ਇਸ ਹਲਕੇ ਵਿਧਾਨ ਸਭਾ ਹਲਕੇ ਦੇ ਪੋਲਿੰਗ ਬੂਥ ਹੈ, ਜਿੱਥੇ ਹੌਲੀ ਹੌਲੀ ਜਿਹੜੀ ਭੀੜ ਜਿਹੜੀ ਹੈ ਉਹ ਘਟਦੀ ਦਿਖਾਈ ਦੇ ਰਹੀ ਹੈ, ਲੋਕਾਂ ਦਾ ਰੁਝਾਨ ਘਟਦਾ ਦਿਖਾਈ ਦੇ ਰਿਹਾ। ਲੇਕਿਨ ਸਵੇਰੇ ਦਾ ਨਜ਼ਾਰਾ ਅਲੱਗ ਸੀ, ਲੋਕ ਲਾਈਨਾਂ 'ਚ ਲੱਗੇ ਸੀ, ਲੋਕਾਂ 'ਚ ਕਾਫੀ ਉਤਸ਼ਾਹ ਸੀ। ਹਾਲਾਂਕਿ ਹਜੇ ਵੀ ਹੌਲੀ ਹੌਲੀ ਲੋਕ ਆ ਰਹੇ ਨੇ, ਇੱਕ ਦੋ ਲੋਕ ਆ ਰਹੇ ਨੇ ਜਿਹੜੇ ਆਪਣੇ ਵੋਟ ਨਾਲ ਨਾਲ ਕਰਦੇ ਜਾ ਰਹੇ ਨੇ। ਹੁਣ ਤੁਸੀਂ ਦੇਖੋਗੇ ਕਿ ਇਹ ਸਪੈਸ਼ਲੀ ਇੱਕ ਯੂਥ, ਜਿਸ ਤਰ੍ਹਾਂ ਇੱਕ ਪਿੰਕ ਪੋਲਿੰਗ ਬੂਥ ਬਣਾਇਆ ਗਿਆ ਸੀ, ਉਸੇ ਤਰ੍ਹਾਂ ਇੱਕ ਯੂਥ ਵਾਸਤੇ ਇਹ ਯੂਥ ਪੋਲਿੰਗ ਬੂਥ ਬਣਾਇਆ ਗਿਆ ਸੀ, ਜਿਹੜਾ ਪੂਰਾ ਪੰਡਾਲ ਤੁਸੀਂ ਦੇਖਿਆ ਸਜਿਆ ਹੋਇਆ। ਇਸ ਤੋਂ ਇਲਾਵਾ ਪੀ ਡਬਲਿਊ ਡੀ ਬੂਥ ਸੀ ਤੇ ਜਿਹੜੇ ਜਿੰਨੇ ਵੀ ਪੋਲਿੰਗ ਸਟੇਸ਼ਨ ਨੇ, ਪੋਲਿੰਗ ਬੂਥ ਨੇ, ਉੱਥੇ ਇਲੈਕਸ਼ਨ ਕਮਿਸ਼ਨ ਵੱਲੋਂ ਅਲੱਗ-ਅਲੱਗ ਸੁਵਿਧਾਵਾਂ ਸੀ। ਖਾਸ ਕਰਕੇ ਜਿਹੜੇ ਦਿਵਿਆਂਗ ਨੇ, ਉਹਨਾਂ ਵਾਸਤੇ ਵੀਲ ਚੇਅਰ ਦਾ ਪ੍ਰਬੰਧ ਸੀ।